maharaja bhupinder singh ਭੂਪੇ ਦੇ ਬਾਰੇ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋਵੋਗੇ। ਜੀ ਹਾਂ, ਲੋਕ ਕਾਫੀ ਜ਼ਿਆਦਾ ਇੰਟਰਸਟ ਰੱਖਦੇ ਨੇ ਉਸ ਦੇ ਬਾਰੇ ਜਾਣਕਾਰੀ ਜਾਣਨ ਦੇ ਲਈ, ਜਾਣੀ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਕਰਦੇ ਕੀ ਸੀ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਕਿ ਉਸ ਮਹਾਰਾਜੇ ਦੀਆਂ 365 ਰਾਣੀਆਂ ਸਨ, ਜਿਨ੍ਹਾਂ ਦੇ 88 ਬੱਚੇ ਸਨ, ਜਾਣੀ ਕਿ ਮਹਾਰਾਜਾ bhupinder singh ਦੇ 88 ਬੱਚੇ ਵੀ ਸਨ। ਉਹ ਇੱਕ ਕਾਫੀ ਵੱਡੇ ਮਹਿਲ ਦੇ ਵਿੱਚ ਰਹਿੰਦਾ ਸੀ, ਜਿਸ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਖਾਸ ਸੀ ਜਿਸ ਨੂੰ ਸੁਣ ਕੇ ਲੋਕ ਵੀ ਹੈਰਾਨ ਹੋ ਜਾਣਗੇ। ਤਾਂ ਇੱਥੇ ਤੁਹਾਨੂੰ ਦੱਸ ਦਈਏ ਕਿ ਮਹਾਰਾਜਾ ਜਦੋਂ ਵੀ ਵਿਦੇਸ਼ਾਂ ਦੇ ਵਿੱਚ ਜਾਂਦਾ ਤਾਂ ਉਹ ਆਪਣੇ ਲੋਕਾਂ ਨੂੰ ਨਾਲ ਲੈ ਕੇ ਜਾਂਦਾ, ਇੱਥੋਂ ਤੱਕ ਆਪਣੀਆਂ ਰਾਣੀਆਂ ਤੱਕ ਨੂੰ ਨਾਲ ਲੈ ਕੇ ਜਾਂਦਾ ਸੀ ਤੇ ਉਹਨਾਂ ਦਾ ਸਾਰਾ ਖਰਚਾ ਮਹਾਰਾਜਾ ਖੁਦ ਕਰਦਾ ਸੀ। ਪਰ ਕੁਝ ਹੈਰਾਨ ਕਰ ਦੇਣ ਵਾਲੀਆਂ ਗੱਲਾਂ ਵੀ ਇਸ ਦੇ ਵਿੱਚ ਸਾਹਮਣੇ ਆਈਆਂ ਨੇ ਕਿ ਮਹਾਰਾਜਾ ਆਪਣੀਆਂ ਰਾਣੀਆਂ ਦੇ ਸਰੀਰ ਦੀ ਬਣਤਰ ਨੂੰ ਲੈ ਕੇ ਵੀ ਕਾਫੀ ਜ਼ਿਆਦਾ, ਜੇ ਅਸੀਂ ਕਹਿ ਸਕਦੇ ਹਾਂ, ਸੀਰੀਅਸ ਰਹਿੰਦਾ ਸੀ। ਜਦੋਂ ਹੀ ਉਸ ਨੂੰ ਲੱਗਦਾ ਕਿ ਉਸਦੀ ਰਾਣੀ ਦੇ ਮੂੰਹ ਤੇ ਝੁਰੜੀਆਂ ਪੈ ਗਈਆਂ ਜਾਂ ਉਸਦੇ ਸਰੀਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਆ ਰਹੀ ਆ, ਤਾਂ ਉਹ ਡਾਕਟਰਾਂ ਨੂੰ ਤੁਰੰਤ ਬੁਲਾ ਕੇ ਉਹਨਾਂ ਦਾ ਇਲਾਜ ਕਰਵਾਉਂਦਾ ਸੀ। ਜੇ ਉਹਨਾਂ ਨੂੰ ਲੱਗਦਾ ਕਿ ਮੇਰੀ ਰਾਣੀ ਦੇ ਸਰੀਰ ਦੇ ਵਿੱਚ ਇਸ ਚੀਜ਼ ਦੀ ਕਮੀ ਆ, ਤਾਂ ਪਤਾ ਨਹੀਂ ਕਿਉਂ ਉਸਦੇ ਦਿਮਾਗ ਦੇ ਵਿੱਚ ਇੱਕ ਗਰਾਰੀ ਹੁੰਦੀ ਸੀ ਕਿ ਇਹ ਹੋਣੀ ਨਹੀਂ ਚਾਹੀਦੀ, ਜਿਸ ਤੋਂ ਬਾਅਦ ਤੁਰੰਤ ਇਲਾਜ ਕਰਵਾ ਕੇ ਉਸ ਨੂੰ ਦੁਬਾਰਾ ਤੋਂ ਫਿੱਟ ਕਰ ਦਿੰਦਾ ਸੀ। ਕਿਉਂਕਿ ਉਹਨਾਂ ਰਾਣੀਆਂ ਦੇ ਵਿੱਚ ਕੁਝ ਵਿਦੇਸ਼ੀ ਰਾਣੀਆਂ ਵੀ ਸਨ, ਯਾਨੀ ਕਿ ਵਿਦੇਸ਼ ਦੀਆਂ ਕੁੜੀਆਂ ਵੀ ਸਨ ਜੋ ਮਹਾਰਾਜੇ ਦੀਆਂ ਰਾਣੀਆਂ ਬਣੀਆਂ ਸਨ। ਤੇ ਹੋਰ ਕੀ ਕੁਝ ਖਾਸ ਆ ਇਸ ਕਹਾਣੀ ਦੇ ਵਿੱਚ ਅਤੇ ਮਹਾਰਾਜੇ ਦੀਆਂ ਅਜਿਹੀਆਂ ਕਿਹੜੀਆਂ ਗੱਲਾਂ ਨੇ ਜਿਸ ਨੂੰ ਸੁਣ ਕੇ ਸ਼ਾਇਦ ਤੁਹਾਡੀ ਵੀ ਖੋਪੜੀ ਜਿਹੜੀ ਆ ਘੁੰਮ ਸਕਦੀ ਆ, ਜਾਂ ਅਸੀਂ ਇਹ ਕਹਿ ਸਕਦੇ ਕਿ ਸ਼ਾਇਦ ਤੁਸੀਂ ਵੀ ਹੈਰਾਨ ਹੋ ਸਕਦੇ ਹੋ। ਤਾਂ ਆਓ ਤੁਹਾਨੂੰ ਉਸ ਦੀ ਪੂਰੀ ਜਾਣਕਾਰੀ ਦਿੰਦੇ ਹਾਂ। ਆਜ਼ਾਦੀ ਤੋਂ ਪਹਿਲਾਂ ਦੇਸ਼ ਦੇ ਵਿੱਚ ਧਨ ਦੌਲਤ ਨਾਲ ਭਰਪੂਰ ਰਿਆਸਤਾਂ ਵਿੱਚੋਂ patiala ਸ਼ਾਹੀ ਪਰਿਵਾਰ ਬਹੁਤ ਉੱਚਾ ਸੀ। ਮਹਾਰਾਜਾ bhupinder singh ਦੇਸ਼ ਦੇ ਪਹਿਲੇ ਵਿਅਕਤੀ ਸਨ ਜਿਨ੍ਹਾਂ ਦੇ ਕੋਲ ਆਪਣਾ ਨਿੱਜੀ ਜਹਾਜ਼ ਸੀ। ਮਹਾਰਾਜੇ ਦੀ ਜੀਵਨ ਸ਼ੈਲੀ ਅਜਿਹੀ ਸੀ ਕਿ ਅੰਗਰੇਜ਼ ਵੀ ਉਹਨਾਂ ਨਾਲ ਈਰਖਾ ਕਰਦੇ ਸਨ। ਜਦੋਂ ਵੀ ਉਹ ਵਿਦੇਸ਼ ਜਾਂਦੇ ਸੀ ਤਾਂ ਸਾਰਾ ਹੋਟਲ ਕਿਰਾਏ ਤੇ ਲੈ ਲੈਂਦੇ ਸੀ। ਉਹਨਾਂ ਕੋਲ 44 ਰੋਲਸ ਰਾਇਸ ਕਾਰਾਂ ਸਨ, ਜਿਨ੍ਹਾਂ ਦੇ ਵਿੱਚ ਰੋਲਸ ਰਾਇਸ ਦਾ ਕਾਫਲਾ ਰੋਜ਼ਾਨਾ ਸਿਰਫ ਰਾਜ ਦੇ ਦੌਰੇ ਲਈ ਵਰਤਿਆ ਜਾਂਦਾ ਸੀ। ਗੱਲ ਕਰੀਏ ਮਹਾਰਾਜਾ bhupinder singh ਦੀ ਤਾਂ ਮਹਾਰਾਜਾ ਭੁਪਿੰਦਰ patiala ਘਰਾਣੇ ਦੇ ਅਜਿਹੇ ਰਾਜੇ ਰਹੇ ਨੇ, ਉਹਨਾਂ ਬਾਰੇ ਬਹੁਤ ਸਾਰੀਆਂ ਕਹਾਣੀਆਂ ਨੇ। ਉਹ ਭਾਰਤੀ ਕ੍ਰਿਕਟ ਟੀਮ ਦੇ ਕਪਤਾਨ ਵੀ ਸੀ। ਜਦੋਂ ਭਾਰਤੀ ਕ੍ਰਿਕਟ ਕੰਟਰੋਲ ਬੋਰਡ ਦੀ ਸਥਾਪਨਾ ਹੋਈ ਤਾਂ ਮਹਾਰਾਜੇ ਨੇ ਵੱਡੀ ਰਕਮ ਦਿੱਤੀ। ਇਸ ਤੋਂ ਇਲਾਵਾ 40 ਦੇ ਦਹਾਕੇ ਤੱਕ ਜਦੋਂ ਵੀ ਭਾਰਤੀ ਟੀਮ ਵਿਦੇਸ਼ ਗਈ ਤਾਂ ਉਹ ਆਮ ਤੌਰ ਤੇ ਖਰਚਾ ਚੁੱਕਦੇ ਸੀ, ਪਰ ਇਸ ਦੇ ਬਦਲੇ ਉਹਨਾਂ ਨੂੰ ਟੀਮ ਦਾ ਕਪਤਾਨ ਵੀ ਬਣਾਇਆ ਜਾਂਦਾ ਸੀ। ਮਹਾਰਾਜਾ ਦੇਸ਼ ਦੇ ਪਹਿਲੇ ਨਿੱਜੀ ਜਹਾਜ਼ ਦੇ ਮਾਲਕ ਵੀ ਸਨ। ਉਹਨਾਂ ਨੇ ਇਸ ਨੂੰ 1910 ਦੇ ਵਿੱਚ ਬਰਤਾਨੀਆ ਤੋਂ ਖਰੀਦਿਆ ਸੀ। ਉਹਨਾਂ ਕੋਲ ਜਹਾਜ਼ ਨੂੰ ਉਡਾਉਣ ਅਤੇ ਸਾਂਭਣ ਲਈ ਪੂਰਾ ਸਟਾਫ ਸੀ। ਇਹ ਜਹਾਜ਼ ਲਈ patiala ਦੇ ਵਿੱਚ ਹੀ ਇੱਕ ਹਵਾਈ ਪੱਟੀ ਵੀ ਬਣਾਈ ਗਈ ਸੀ। ਮਹਾਰਾਜਾ ਅਕਸਰ ਇਸ ਨਾਲ ਵਿਦੇਸ਼ ਯਾਤਰਾ ਕਰਦੇ ਸਨ। ਇਸ ਰਾਜੇ ਦੀ ਇੱਕ ਹੋਰ ਹੈਰਾਨ ਕਰਨ ਵਾਲੀ ਗੱਲ ਸਾਹਮਣੇ ਆਈ ਹੈ ਕਿ ਇਸ ਦੇ 88 ਜਾਇਜ਼ ਬੱਚੇ ਸਨ।
ਸੰਭਵ ਹੈ ਕਿ ਉਹਨਾਂ ਦੇ ਬੱਚਿਆਂ ਦੀ ਗਿਣਤੀ ਇਸ ਤੋਂ ਵੱਧ ਹੋ ਸਕਦੀ ਹੈ। ਉਹਨਾਂ ਦੀ ਸ਼ਾਨ ਦੀ ਦੁਨੀਆ ਭਰ ਦੇ ਵਿੱਚ ਚਰਚਾ ਹੁੰਦੀ ਸੀ। ਦੀਵਾਨ ਜਰਮਨੀ ਦਾਸ ਨੇ ਆਪਣੀ ਪੁਸਤਕ ਮਹਾਰਾਜਾ ਦੇ ਵਿੱਚ ਪਟਿਆਲੇ ਦੇ ਰਾਜੇ ਬਾਰੇ ਵਿਸਥਾਰ ਵਿੱਚ ਲਿਖਿਆ ਹੈ। ਲੈਪੀਅਰ ਲੋਨਿਸ ਅਤੇ ਡਿਮੋਨਿਕ ਹੈਲਪੀਅਰ ਦੀ ਫਰੀਡਮ ਏਟ ਮਿਡਨਾਈਟ ਵਿੱਚ ਮਹਾਰਾਜੇ ਦੀ ਸਨਕੀਤਾ ਅਤੇ ਤੜਕ ਭੜਕ ਜੀਵਨ ਸ਼ੈਲੀ ਦਾ ਵਿਸਥਾਰ ਵਿੱਚ ਜ਼ਿਕਰ ਕੀਤਾ ਗਿਆ। ਮਹਾਰਾਜੇ ਨੇ 10 ਵਿਆਹ ਕੀਤੇ ਅਤੇ ਇਸ ਤੋਂ ਇਲਾਵਾ ਉਹਨਾਂ ਦੇ ਹਰਮ ਦੇ ਵਿੱਚ 300 ਤੋਂ ਵੱਧ ਉਪਰਾਣੀਆਂ ਸਨ। ਦੱਸਦੇ ਕਿ ਇਸ ਦੇ ਵਿੱਚ ਬਹੁਤ ਸਾਰੀਆਂ ਸੁੰਦਰ ਔਰਤਾਂ ਸਨ, ਜਿਨ੍ਹਾਂ ਦੇ ਵਿੱਚ ਕਈ ਵਿਦੇਸ਼ੀ ਵੀ ਸਨ। ਮਹਾਰਾਜੇ ਨੇ 88 ਬੱਚਿਆਂ ਨੂੰ ਜਨਮ ਦਿੱਤਾ, ਯਾਨੀ ਕਿ ਉਹਨਾਂ ਦੀਆਂ ਰਾਣੀਆਂ ਦੇ ਕੋਲ 88 ਬੱਚੇ ਪੈਦਾ ਹੋਏ। ਜਦੋਂ ਵੀ ਉਹ ਵਿਦੇਸ਼ ਜਾਂਦੇ ਸੀ ਤਾਂ ਲੋਕਾਂ ਦਾ ਵੱਡਾ ਟੋਲਾ ਵੀ ਉਹਨਾਂ ਦੇ ਨਾਲ ਜਾਂਦਾ ਸੀ। ਲੰਡਨ ਜਾਂ ਪੈਰਿਸ ਦੇ ਸਭ ਤੋਂ ਮਹਿੰਗੇ ਹੋਟਲਾਂ ਦੀਆਂ ਕਈ ਮੰਜ਼ਲਾਂ ਇੱਕੋ ਸਮੇਂ ਕਿਰਾਏ ਤੇ ਲੈ ਲੈਂਦੇ ਸਨ। ਇਸ ਦਾ ਸਾਰਾ ਖਰਚਾ ਉਹਨਾਂ ਨੇ ਆਪ ਚੁੱਕਿਆ। ਮਹਾਰਾਜੇ ਕੋਲ ਬਹੁਤ ਸਾਰੀਆਂ ਕਾਰਾਂ ਸਨ, ਜਿਨ੍ਹਾਂ ਦੇ ਵਿੱਚ 44 ਰੋਲਸ ਰਾਇਸ ਸਨ ਅਤੇ ਇੱਥੋਂ ਤੱਕ ਕਿ ਕਿਹਾ ਜਾਂਦਾ ਹੈ ਕਿ ਹਿਟਲਰ ਬਾਦਸ਼ਾਹ ਤੋਂ ਇੰਨਾ ਜ਼ਿਆਦਾ ਪ੍ਰਭਾਵਿਤ ਹੋਇਆ ਸੀ ਕਿ ਉਸਨੇ ਆਪਣੀ ਮੇਬੈਕ ਕਾਰ ਬਾਦਸ਼ਾਹ ਨੂੰ ਤੋਹਫੇ ਦੇ ਵਿੱਚ ਦਿੱਤੀ ਸੀ। ਹਿਟਲਰ ਨਾਲ ਮਹਾਰਾਜੇ ਦੀ ਦੋਸਤੀ ਕਾਫੀ ਦੇਰ ਤੱਕ ਚੱਲੀ। ਸਾਲ 1929 ਦੇ ਵਿੱਚ ਰਾਜੇ ਦੇ ਲਾਈਫਸਟਾਈਲ ਦੀ ਇੱਕ ਹੋਰ ਮਿਸਾਲ ਸਾਹਮਣੇ ਆਈ, ਜਦੋਂ ਉਹਨਾਂ ਨੇ ਪੈਰਿਸ ਦੇ ਇੱਕ ਜੌਹਰੀ ਨੂੰ ਕੀਮਤੀ ਪੱਥਰ, ਹੀਰਿਆਂ ਅਤੇ ਗਹਿਣਿਆਂ ਦੇ ਨਾਲ ਭਰਿਆ ਸੰਦੂਕ ਭੇਜਿਆ। ਕਰੀਬ 3 ਸਾਲ ਦੀ ਕਾਰੀਗਰੀ ਤੋਂ ਬਾਅਦ ਤਿਆਰ ਹੋਏ ਇਸ ਹਾਰ ਨੇ ਕਾਫੀ ਚਰਚਾ ਛੇੜ ਦਿੱਤੀ ਸੀ। 25 ਮਿਲੀਅਨ ਡਾਲਰ ਦੀ ਕੀਮਤ ਵਾਲਾ ਇਹ ਹਾਰ ਦੇਸ਼ ਦੇ ਸਭ ਤੋਂ ਮਹਿੰਗੇ ਗਹਿਣਿਆਂ ਵਿੱਚੋਂ ਇੱਕ ਹੈ। ਪਟਿਆਲੇ ਦੇ ਮਹਾਰਾਜੇ ਨੇ BCCI ਦੇ ਗਠਨ ਸਮੇਂ ਨਾ ਸਿਰਫ ਵੱਡਾ ਵਿੱਤੀ ਯੋਗਦਾਨ ਪਾਇਆ, ਬਾਅਦ ਵਿੱਚ ਉਹਨਾਂ ਨੇ ਹਮੇਸ਼ਾ ਬੋਰਡ ਦੀ ਮਦਦ ਕੀਤੀ। ਮੁੰਬਈ ਦੇ ਬ੍ਰੇਬੋਰਨ ਸਟੇਡੀਅਮ ਦਾ ਇੱਕ ਹਿੱਸਾ ਉਹਨਾਂ ਦੀ ਯੋਗਦਾਨ ਨਾਲ ਬਣਿਆ ਹੋਇਆ ਸੀ। ਉਹ ਨਾ ਸਿਰਫ ਭਾਰਤੀ ਟੀਮ ਲਈ ਖੇਡੇ, ਸਗੋਂ ਮੈਲਬੌਰਨ ਕ੍ਰਿਕਟ ਕਲੱਬ ਯਾਨੀ ਕਿ MCC team ਲਈ ਵੀ ਖੇਡੇ। ਉਹਨਾਂ ਨੇ ਸਭ ਤੋਂ ਪਹਿਲਾਂ ਬ੍ਰਿਟਿਸ਼ ਕ੍ਰਿਕਟ ਕੋਚਾਂ ਨੂੰ ਭਾਰਤ ਬੁਲਾਇਆ। ਉਹਨਾਂ ਦੀ ਆਪਣੀ ਕ੍ਰਿਕਟ ਟੀਮ ਸੀ, ਜੋ ਉਸ ਸਮੇਂ ਦੇਸ਼ ਦੇ ਵਿੱਚ ਹੋਏ ਟੂਰਨਾਮੈਂਟ ਵਿੱਚ ਖੇਡਦੀ ਸੀ। ਦੇਸ਼ ਦੇ ਪ੍ਰਸਿੱਧ ਖਿਡਾਰੀ ਇਸ ਵਿੱਚ ਖੇਡਦੇ ਸਨ। ਲਾਲਾ ਅਮਰਨਾਥ ਵੀ ਇਸ ਵਿੱਚ ਸ਼ਾਮਿਲ ਸਨ। ਤਾਂ ਇਸ ਤਰ੍ਹਾਂ ਮਹਾਰਾਜੇ ਨੇ ਜਿਹੜੀਆਂ ਰਾਣੀਆਂ ਸੀ ਉਹ ਰੱਖੀਆਂ ਸਨ ਅਤੇ ਉਸਦੇ 88 ਬੱਚੇ ਸਨ, ਜਿਸ ਦੇ ਚੱਲਦਿਆਂ ਲੋਕ ਉਹਨਾਂ ਨੂੰ ਕਾਫੀ ਕੁਝ ਕਹਿੰਦੇ ਸਨ। ਜੇ ਰਾਣੀਆਂ ਦੀ ਗਿਣਤੀ ਦੀ ਗੱਲ ਕਰੀਏ ਤਾਂ ਮਹਾਰਾਜੇ ਦੀਆਂ ਰਾਣੀਆਂ ਜਿਹੜੀਆਂ 365 ਸਨ ਅਤੇ ਉਸਦੇ 88 ਬੱਚੇ ਸਨ, ਜਿੱਥੇ ਕਿ ਐਸ਼ ਪ੍ਰਸਤੀ ਲਈ ਵੀ ਕਾਫੀ ਜ਼ਿਆਦਾ ਮਸ਼ਹੂਰ ਸੀ ਮਹਾਰਾਜਾ bhupinder singh। ਇੱਥੋਂ ਤੱਕ ਇਹ ਵੀ ਕਿਹਾ ਜਾਂਦਾ ਕਿ ਉਹ ਆਪਣੇ ਲਈ ਆਪਣੀਆਂ ਰਾਣੀਆਂ ਦੇ ਸਰੀਰ ਦੇ ਉੱਤੇ ਬਹੁਤ ਸਾਰੇ ਐਕਸਪੈਰੀਮੈਂਟ ਕਰਾਉਂਦਾ ਸੀ।
ਚਾਹੇ ਉਹਨਾਂ ਦੀ ਸਰੀਰ ਦੀ ਬਣਤਰ ਨੂੰ ਲੈ ਕੇ ਕਰਵਾਏ ਜਾਂਦੇ ਸਨ, ਚਾਹੇ ਉਹਨਾਂ ਦੀ ਸੁੰਦਰਤਾ ਨੂੰ ਲੈ ਕੇ ਕਰਵਾਏ ਜਾਂਦੇ ਸਨ। ਜਦੋਂ ਵੀ ਮਹਾਰਾਜੇ bhupinder singh ਨੂੰ ਲੱਗਦਾ ਸੀ ਕਿ ਉਸ ਦੀ ਰਾਣੀ ਦੇ ਵਿੱਚ ਇੱਕ ਕਮੀ ਆ ਰਹੀ ਆ, ਤਾਂ ਤੁਰੰਤ ਉਹ ਡਾਕਟਰਾਂ ਨੂੰ ਬੁਲਾ ਕੇ ਉਹਨਾਂ ਦਾ ਟਰੀਟਮੈਂਟ ਕਰਾਉਂਦਾ, ਉਹਨਾਂ ਦਾ ਇਲਾਜ ਕਰਵਾਉਂਦਾ ਕਿ ਇਹ ਰਾਣੀ ਹਮੇਸ਼ਾ ਜਵਾਨ ਦਿਖਣੀ ਚਾਹੀਦੀ ਆ। ਜਿਸ ਦੇ ਚੱਲਦਿਆਂ 365 ਰਾਣੀਆਂ ਤੇ 88 ਬੱਚਿਆਂ ਦਾ ਪੂਰਾ ਖਰਚਾ ਮਹਾਰਾਜਾ bhupinder singh ਖੁਦ ਚੁੱਕਦਾ ਸੀ। ਇੱਥੋਂ ਤੱਕ ਕਿ ਆਪਣੇ ਨਾਲ ਰਹਿਣ ਵਾਲੇ ਲੋਕਾਂ ਦਾ ਖਰਚਾ ਵੀ bhupinder singh ਵੱਲੋਂ ਚੁੱਕਿਆ ਜਾਂਦਾ ਸੀ। ਕਈ ਤਰ੍ਹਾਂ ਦੇ ਸਵਾਲ ਮਹਾਰਾਜਾ bhupinder singh ਤੇ ਚੁੱਕੇ ਜਾਂਦੇ ਨੇ, ਕਿਉਂਕਿ ਸਿੱਧੇ ਤੌਰ ਤੇ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਉਹਨਾਂ ਨੇ ਜਿਹੜੀਆਂ ਇੰਨੀਆਂ ਰਾਣੀਆਂ ਰੱਖੀਆਂ ਸਨ, ਉਹਨਾਂ ਦੇ ਖਰਚੇ, ਉਹਨਾਂ ਦੇ ਸਰੀਰ ਦੀ ਬਣਤਰ ਦੇ ਉੱਤੇ ਬਹੁਤ ਜ਼ਿਆਦਾ ਪੈਸਾ ਖਰਚ ਕਰਦਾ ਸੀ, ਜਿਸ ਕਰਕੇ maharaja ਕਾਫੀ ਜ਼ਿਆਦਾ ਫੇਮਸ ਆ, ਆਪਣੇ ਐਸ਼ਪ੍ਰਸਤੀ ਲਈ ਹੱਦਾਂ ਤੱਕ ਪਾਰ ਕਰ ਲੈਂਦਾ ਸੀ। ਇਸ ਕਰਕੇ ਮਹਾਰਾਜੇ ਨੂੰ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਅੱਜ ਵੀ ਲੋਕ ਸੁਣਾਉਂਦੇ ਰਹਿੰਦੇ ਨੇ। ਤੁਸੀਂ ਕੀ ਕਹਿਣਾ ਚਾਹੋਗੇ ਮਹਾਰਾਜੇ ਭੁਪਿੰਦਰ ਦੇ ਬਾਰੇ? ਸਾਡੇ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਦੇਣਾ ਨਾ ਭੁੱਲਿਓ। ਫਿਰ ਰਿਪੋਰਟ, Hamdard TV।